ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ, ਭਾਈ ਸੰਦੀਪ ਸੰਨੀ ਦੀ ਜਿਹੜੀ ਕਿ ਰਿਪੋਰਟ ਆ ਉਹ ਕੋਰਟ ਨੂੰ ਪਹੁੰਚਾ ਦਿੱਤੀ ਹੈ ਤੇ ਜਿਸ ਤੋਂ ਬਾਅਦ ਸੀਲ ਬੰਦ ਕਰਕੇ ਜਿਹੜੀ ਕਿ ਸੁਪਰਡੈਂਟ ਨੂੰ ਭੇਜੀ ਗਈ ਹੈ ਤੇ ਉੱਥੇ ਹੀ ਦੂਜੇ ਪਾਸੇ ਡਾਕਟਰਾਂ ਦੇ ਵੱਲੋਂ ਜਿਹੜਾ ਕਿ ਇਸ ਗੱਲ ਨੂੰ ਲੈ ਕੇ ਜਿਹੜੀ ਕਿ ਰਿਪੋਰਟ ਹੁਣ ਉੱਥੇ ਹੀ ਕੋਰਟ ਤੱਕ ਪਹੁੰਚਦੀ ਕਰ ਦਿੱਤੀ ਹੈ। ਤਾਂ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਭਾਈ ਸੰਦੀਪ ਸਿੰਘ ਨੂੰ ਲੈ ਕੇ ਸਿੰਘਾਂ ਨੇ ਜਿਹੜਾ ਕਿ ਥਾਣੇ ਦੇ ਬਾਹਰ ਮੋਰਚਾ ਵੀ ਲਗਾਇਆ ਸੀ ਤੇ ਉੱਥੇ ਹੀ ਇਨਸਾਫ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਸੁਧੀਰ ਸੁਰੀ, ਜਿਹੜੇ ਕਿ ਕਤਲ ਮਾਮਲੇ ਦੇ ਦੋਸ਼ੀ ਸੰਦੀਪ ਸੰਨੀ ਦਾ ਜਿਹੜਾ ਕਿ ਮੈਡੀਕਲ ਚੈੱਕਅਪ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਤੇ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਆਫੀਸਰ ਜਿਹੜੇ ਕਿ ਡਾਕਟਰ ਵਿਨੋਦ ਕੁਮਾਰ ਆ, ਉਹਨਾਂ ਨੇ ਦੱਸਿਆ ਸੀ ਕਿ ਮੈਡੀਕਲ ਜਿਹੜੀ ਰਿਪੋਰਟ ਆ ਉਹ ਸੀਲ ਬੰਦ ਕਰਕੇ ਜੇਲ੍ਹ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ ਤੇ ਇਹ ਮੈਡੀਕਲ ਚੈੱਕਅਪ ਪਟਿਆਲਾ ਕੋਰਟ ਦੇ ਜਿਹੜੇ ਕਿ ਆਰਡਰ ਦੇ ਉੱਤੇ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਕਿ ਜਿਹੜਾ ਦੋਸ਼ੀ ਦੇ ਭਰਾ ਮਨਦੀਪ ਨੇ ਕੋਰਟ ਦੇ ਵਿੱਚ ਅਪੀਲ ਕਰਦੇ ਹੋਏ ਇਲਜ਼ਾਮ ਲਾਇਆ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਸੰਦੀਪ ਸਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਅਪੀਲ ਦੇ ਜਿਹੜੇ ਕਿ ਮੱਦੇਨਜ਼ਰ ਹੀ ਕੋਰਟ ਦੇ ਵੱਲੋਂ ਮੈਡੀਕਲ ਕਰਵਾਉਣ ਦੇ ਹੁਕਮ ਦਿੱਤੇ ਗਏ ਸਨ। ਹੁਣ ਜਦੋਂ ਇਹ ਰਿਪੋਰਟ ਪਟਿਆਲਾ ਕੋਰਟ ਦੇ ਵਿੱਚ ਖੋਲੀ ਜਾਵੇਗੀ ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲਣਗੇ ਜੋ ਸੰਦੀਪ ਸਨੀ ਦੇ ਭਰਾ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਜਿਹੜੇ ਕਿ ਖਿਲਾਫ ਉਹਨਾਂ ਦੇ ਉਠਾਏ ਸਨ। ਤੇ ਉੱਥੇ ਹੀ ਸੰਗਰੂਰ ਜੇਲ੍ਹ ਸੁਪਰਡੈਂਟ ਨੇ ਇਹ ਰਿਪੋਰਟ ਹੁਣ ਪਟਿਆਲਾ ਕੋਰਟ ਨੂੰ ਭੇਜ ਦਿੱਤੀ ਹੈ। ਤਾਂ ਸੰਦੀਪ ਸਨੀ ਦੀ ਜਿਹੜੀ ਕਿ ਹੁਣ ਮੈਡੀਕਲ ਰਿਪੋਰਟ ਉਹ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਮੈਡੀਕਲ ਰਿਪੋਰਟ ਦੇ ਵਿੱਚ ਕੁਝ ਵੱਡਾ ਖੁਲਾਸਾ ਵੀ ਹੋ ਸਕਦਾ ਹੈ। ਪਹੁੰਚਦੀ ਕਰ ਦਿੱਤੀ ਹੈ। ਤਾਂ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਭਾਈ ਸੰਦੀਪ ਸਿੰਘ ਨੂੰ ਲੈ ਕੇ ਸਿੰਘਾਂ ਨੇ ਜਿਹੜਾ ਕਿ ਥਾਣੇ ਦੇ ਬਾਹਰ ਮੋਰਚਾ ਵੀ ਲਗਾਇਆ ਸੀ ਤੇ ਉੱਥੇ ਹੀ ਇਨਸਾਫ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਸੁਧੀਰ ਸੁਰੀ, ਜਿਹੜੇ ਕਿ ਕਤਲ ਮਾਮਲੇ ਦੇ ਦੋਸ਼ੀ ਸੰਦੀਪ ਸਨੀ ਦਾ ਜਿਹੜਾ ਕਿ ਮੈਡੀਕਲ ਚੈੱਕਅਪ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਤੇ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਆਫੀਸਰ ਜਿਹੜੇ ਕਿ ਡਾਕਟਰ ਵਿਨੋਦ ਕੁਮਾਰ ਆ, ਉਹਨਾਂ ਨੇ ਦੱਸਿਆ ਸੀ ਕਿ ਮੈਡੀਕਲ ਜਿਹੜੀ ਰਿਪੋਰਟ ਆ ਉਹ ਸੀਲ ਬੰਦ ਕਰਕੇ ਜੇਲ੍ਹ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ ਤੇ ਇਹ ਮੈਡੀਕਲ ਚੈੱਕਅਪ ਪਟਿਆਲਾ ਕੋਰਟ ਦੇ ਜਿਹੜੇ ਕਿ ਆਰਡਰ ਦੇ ਉੱਤੇ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਕਿ ਜਿਹੜਾ ਦੋਸ਼ੀ ਦੇ ਭਰਾ ਮਨਦੀਪ ਨੇ ਕੋਰਟ ਦੇ ਵਿੱਚ ਅਪੀਲ ਕਰਦੇ ਹੋਏ ਇਲਜ਼ਾਮ ਲਾਇਆ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਸੰਦੀਪ ਸਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਅਪੀਲ ਦੇ ਜਿਹੜੇ ਕਿ ਮੱਦੇਨਜ਼ਰ ਹੀ ਕੋਰਟ ਦੇ ਵੱਲੋਂ ਮੈਡੀਕਲ ਕਰਵਾਉਣ ਦੇ ਹੁਕਮ ਦਿੱਤੇ ਗਏ ਸਨ। ਹੁਣ ਜਦੋਂ ਇਹ ਰਿਪੋਰਟ ਪਟਿਆਲਾ ਕੋਰਟ ਦੇ ਵਿੱਚ ਖੋਲੀ ਜਾਵੇਗੀ ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲਣਗੇ ਜੋ ਸੰਦੀਪ ਸਨੀ ਦੇ ਭਰਾ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਜਿਹੜੇ ਕਿ ਖਿਲਾਫ ਉਹਨਾਂ ਦੇ ਉਠਾਏ ਸਨ। ਤੇ ਉੱਥੇ ਹੀ ਸੰਗਰੂਰ ਜੇਲ੍ਹ ਸੁਪਰਡੈਂਟ ਨੇ ਇਹ ਰਿਪੋਰਟ ਹੁਣ ਪਟਿਆਲਾ ਕੋਰਟ ਨੂੰ ਭੇਜ ਦਿੱਤੀ ਹੈ। ਤਾਂ ਸੰਦੀਪ ਸਨੀ ਦੀ ਜਿਹੜੀ ਕਿ ਹੁਣ ਮੈਡੀਕਲ ਰਿਪੋਰਟ ਉਹ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਮੈਡੀਕਲ ਰਿਪੋਰਟ ਦੇ ਵਿੱਚ ਕੁਝ ਵੱਡਾ ਖੁਲਾਸਾ ਵੀ ਹੋ ਸਕਦਾ ਹੈ। ਪਹੁੰਚਦੀ ਕਰ ਦਿੱਤੀ ਹੈ। ਤਾਂ ਗੱਲ ਕਰੀਏ, ਬੀਤੇ ਦਿਨਾਂ ਦੇ ਵਿੱਚ ਭਾਈ ਸੰਦੀਪ ਸਿੰਘ ਨੂੰ ਲੈ ਕੇ ਸਿੰਘਾਂ ਨੇ ਜਿਹੜਾ ਕਿ ਥਾਣੇ ਦੇ ਬਾਹਰ ਮੋਰਚਾ ਵੀ ਲਗਾਇਆ ਸੀ ਤੇ ਉੱਥੇ ਹੀ ਇਨਸਾਫ ਦੀ ਉਮੀਦ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਸੁਧੀਰ ਸੁਰੀ, ਜਿਹੜੇ ਕਿ ਕਤਲ ਮਾਮਲੇ ਦੇ ਦੋਸ਼ੀ ਸੰਦੀਪ ਸਨੀ ਦਾ ਜਿਹੜਾ ਕਿ ਮੈਡੀਕਲ ਚੈੱਕਅਪ ਸੰਗਰੂਰ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੱਲ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਤੇ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਆਫੀਸਰ ਜਿਹੜੇ ਕਿ ਡਾਕਟਰ ਵਿਨੋਦ ਕੁਮਾਰ ਆ, ਉਹਨਾਂ ਨੇ ਦੱਸਿਆ ਸੀ ਕਿ ਮੈਡੀਕਲ ਜਿਹੜੀ ਰਿਪੋਰਟ ਆ ਉਹ ਸੀਲ ਬੰਦ ਕਰਕੇ ਜੇਲ੍ਹ ਸੁਪਰਡੈਂਟ ਨੂੰ ਸੌਂਪ ਦਿੱਤੀ ਗਈ ਹੈ ਤੇ ਇਹ ਮੈਡੀਕਲ ਚੈੱਕਅਪ ਪਟਿਆਲਾ ਕੋਰਟ ਦੇ ਜਿਹੜੇ ਕਿ ਆਰਡਰ ਦੇ ਉੱਤੇ ਕੀਤਾ ਗਿਆ। ਤੇ ਦੱਸਿਆ ਜਾ ਰਿਹਾ ਕਿ ਜਿਹੜਾ ਦੋਸ਼ੀ ਦੇ ਭਰਾ ਮਨਦੀਪ ਨੇ ਕੋਰਟ ਦੇ ਵਿੱਚ ਅਪੀਲ ਕਰਦੇ ਹੋਏ ਇਲਜ਼ਾਮ ਲਾਇਆ ਸੀ ਕਿ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਸੰਦੀਪ ਸਨੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇਸ ਅਪੀਲ ਦੇ ਜਿਹੜੇ ਕਿ ਮੱਦੇਨਜ਼ਰ ਹੀ ਕੋਰਟ ਦੇ ਵੱਲੋਂ ਮੈਡੀਕਲ ਕਰਵਾਉਣ ਦੇ ਹੁਕਮ ਦਿੱਤੇ ਗਏ ਸਨ। ਹੁਣ ਜਦੋਂ ਇਹ ਰਿਪੋਰਟ ਪਟਿਆਲਾ ਕੋਰਟ ਦੇ ਵਿੱਚ ਖੋਲੀ ਜਾਵੇਗੀ ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲਣਗੇ ਜੋ ਸੰਦੀਪ ਸਨੀ ਦੇ ਭਰਾ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਜਿਹੜੇ ਕਿ ਖਿਲਾਫ ਉਹਨਾਂ ਦੇ ਉਠਾਏ ਸਨ। ਤੇ ਉੱਥੇ ਹੀ ਸੰਗਰੂਰ ਜੇਲ੍ਹ ਸੁਪਰਡੈਂਟ ਨੇ ਇਹ ਰਿਪੋਰਟ ਹੁਣ ਪਟਿਆਲਾ ਕੋਰਟ ਨੂੰ ਭੇਜ ਦਿੱਤੀ ਹੈ। ਤਾਂ ਸੰਦੀਪ ਸਨੀ ਦੀ ਜਿਹੜੀ ਕਿ ਹੁਣ ਮੈਡੀਕਲ ਰਿਪੋਰਟ ਉਹ ਕੋਰਟ ਦੇ ਵਿੱਚ ਪਹੁੰਚੀ ਹੈ ਤੇ ਮੈਡੀਕਲ ਰਿਪੋਰਟ ਦੇ ਵਿੱਚ ਕੁਝ ਵੱਡਾ ਖੁਲਾਸਾ ਵੀ ਹੋ ਸਕਦਾ।